ਭੈਣ ਜੀ, ਫੋਨ ਤੇ ਤੁਸੀਂ ਫੜਿਆ ਵਾ, ਤੁਹਾਨੂੰ ਦੋ ਦਿਨ ਹੋ ਗਏ ਆਇਆਂ ਨੂੰ, ਮਗਰ ਫੋਨ ਨਹੀਂ ਆਇਆ ਤੁਹਾਨੂੰ ਕੋਈ।
ਲੈ ਦੱਸ ਨਾ, ਹੁਣ ਮੈਂ ਤੁਹਾਨੂੰ ਦੱਸ ਕੇ ਗੱਲ ਕਰਿਆ ਕਰਾਂ ਵੀ ਕਿੱਥੋਂ ਮੈਨੂੰ ਫੋਨ ਆਉਂਦਾ ਤੇ ਕਿੱਥੋਂ ਨਹੀਂ ਆਉਂਦਾ। ਨਾਲੇ ਮੈਨੂੰ ਫੋਨ ਆਵੇ ਨਾ ਆਵੇ, ਇਹ ਮਤਲਬ ਕੀ ਹੈ ਪੁੱਛਣ ਦਾ?
ਲੈ ਦੱਸ, ਮੈਂ ਤੇ ਉਦਾਂ ਹੀ ਪੁੱਛ ਲਿਆ ਵੀ ਮੇਰੇ ਹੁੰਦਿਆਂ ਫੋਨ ਨਹੀਂ ਆਇਆ, ਤੁਹਾਡੀ ਕਿਸੇ ਨਾਲ ਗੱਲ ਹੀ ਨਹੀਂ ਹੋਈ। ਨਾਲੇ ਮੈਨੂੰ ਇਹ ਦੱਸੋ ਵੀ ਨਹੁੰ ਨਾਲ ਵੀ ਬਣਦੀ ਆ ਕਿ ਨਹੀਂ ਬਣਦੀ?
ਲੈ ਕਿਉਂ ਨਹੀਂ ਬਣਦੀ ਨਹੁੰ ਨਾ? ਨਹੁੰ ਨਾ ਬਣਦੀ ਆ, ਕੰਮਕਾਰ ਸਾਰਾ ਕਰਦੀ ਆ ਤੇ ਫੇਰ ਹੀ ਮੈਂ ਆਈ ਆ।
ਉਹਨੇ ਤੇ ਵਿਚਾਰੀ ਨੇ ਕੰਮ ਕਰਨਾ ਹੀ ਆ, ਪਰ ਜੋ ਤੁਸੀਂ ਇੱਥੇ ਆਣ ਕੇ ਮੇਰੇ ਨਾਲ ਕਰਨ ਡਏ ਜੇ, ਮੈਨੂੰ ਤੇ ਲੱਗਦਾ ਵਾ ਵੀ ਨਹੁੰ ਵੀ ਵਿੱਚ ਪੀਸੀ ਹੋਣੀ ਆ।
ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਮੇਰੇ ਨਾਲ ਲੜਨ ਆਈ ਆ ਕਿ ਜਾਂ ਗੱਲ ਕਰਨ ਆਈ ਆ।
ਮੈਂ ਲੜਨ ਤੇ ਨਹੀਂ ਆਈ, ਪਰ ਨਾ ਮੈਂ ਗੱਲ ਕਰਨ ਆਈ ਆ ਵੀ ਭੈਣ ਜੀ, ਹੁਣ ਤੁਸੀਂ ਸਿਆਣੇ ਬਿਆਣੇ ਹੋਏ ਜੇ, ਹੁਣ ਪਹਿਲੀਆਂ ਆਦਤਾਂ ਜਿਹੜੀਆਂ ਉਹ ਛੱਡ ਦੋ। ਹੁਣ ਮੇਰੇ ਵੀ ਬੱਚੇ ਵਿਆਹੁਣ ਵਾਲੇ ਹੋਏ ਆ ਤੇ ਜੋ ਬਣਿਆ ਹੁੰਦਾ ਨਾ ਆਰਾਮ ਨਾਲ ਖਾ ਲਈਦਾ ਹੁੰਦਾ ਵਾ, ਪਰ ਤੁਹਾਡੀ ਆਦਤ ਨਹੀਂ ਗਈ, ਕਦੀ ਲੂਣ ਘੱਟ ਵਾ, ਕਦੀ ਮਿਰਚ ਵੱਧ ਵਾ। ਤੇ ਜੇ ਨਹੀਂ ਤੁਹਾਨੂੰ ਚੀਜ਼ ਪਸੰਦ ਆਉਂਦੀ ਤੇ ਤੁਸੀਂ ਰਸੋਈ ਦੇ ਵਿੱਚ ਵੜ ਕੇ ਆਪ ਬਣਾ ਲਿਆ ਕਰੋ। ਮੈਂ ਕਿਹੜੇ ਤੁਹਾਡੇ ਹੱਥ ਫੜੇ ਆ? ਨਾਲੇ ਮੈਨੂੰ ਵੀ ਪਤਾ ਲੱਗ ਜੇ ਵੀ ਤੁਸੀਂ ਰੋਟੀ ਪਾਣੀ ਕਿੱਦਾਂ ਦਾ ਖਾਂਦੇ ਜੇ।
ਅੱਛਾ, ਹੁਣ ਮੇਰੀ ਰੋਟੀ ਪਾਣੀ ਤੇ ਵੀ ਗੱਲਾਂ ਹੋਣ ਡੈ ਪਈਆਂ ਵਾ। ਦੱਸਣੀ ਆ ਨਾ ਆਪਣੇ ਵੀਰ ਨੂੰ।
ਆਹੋ, ਇਹੋ ਕੰਮ ਬਾਕੀ ਰਹਿ ਗਿਆ ਸੀ। ਹੁਣ ਵੀਰ ਨੂੰ ਪੱਟੀ ਪੜਾ ਦਿਓ ਵੀ ਵੀਰ ਮੈਨੂੰ ਘਰੋਂ ਕੱਢ ਦੇ। ਪਰ ਹੁਣ ਮੇਰੀ ਨਾ ਇੱਕ ਗੱਲ ਕੰਨ ਖੋਲ ਕੇ ਸੁਣ ਲਓ, ਜਾਂਦੀ ਮੈਂ ਵੀ ਨਹੀਂ ਕਿਸੇ ਬੰਨੇ। ਹੁਣ ਤੇ ਮੈਂ ਪੱਕੇ ਪੈਰ ਜਮਾ ਲਏ ਆ, ਮੇਰਾ ਘਰ ਬਾਹਰ ਵਾਏ।
ਅੱਛਾ, ਜੇ ਤੇਰਾ ਘਰ ਬਾਹਰ ਵਾ ਨਾ ਤੇ ਮੇਰਾ ਵੀ ਘਰ ਇਹੋ ਹੀ ਆ, ਇੱਥੋਂ ਹੀ ਗਈ ਆ ਮੈਂ ਵੀ।
ਜੇ ਗਏ ਜੇ ਨਾ ਘਰ ਬਾਹਰ ਵਾ, ਫਿਰ ਚੁੱਪ ਕਰਕੇ ਧੀਆਂ ਭੈਣਾਂ ਆਣ ਕੇ ਬਹਿ ਜਾਂਦੀਆਂ ਹੁੰਦੀਆਂ ਵਾ। ਅਸੀਂ ਵੀ ਪੇਕੇ ਜਾਂਦੇ ਆ, ਅਸੀਂ ਕਦੀ ਨਾ ਉੱਚੀ ਆਵਾਜ਼ 'ਚ ਭਰਜਾਈਆਂ ਨਾਲ ਗੱਲ ਨਹੀਂ ਕੀਤੀ ਤੇ ਸੌ ਪਾਣੀ ਭਰਦੀਆਂ ਸਾਡਾ ਵੀ ਸਾਡੀ ਨਨਾਣ ਆਈ ਆ, ਮਗਰ ਫੋਨ ਕਰਦੀਆਂ ਪੰਜ ਪੰਜ, ਭੈਣ ਜੀ ਇੰਨਾ ਚਿਰ ਹੋ ਗਿਆ ਤੁਸੀਂ ਆਏ ਨਹੀਂ।
ਜਾਣਨੀ ਆ ਮੈਂ ਤੇਰੇ ਪੇਕਿਆਂ ਵਾਲੀ ਨੂੰ, ਠੀਕ ਆ ਨਾ? ਝੋਲੇ ਭਰ ਭਰ ਜਾਂਦੇ ਇੱਥੋਂ, ਮੈਨੂੰ ਕਿਹੜਾ ਪਤਾ ਨਹੀਂ ਲੱਗਦਾ, ਤਾਂ ਹੀ ਫੋਨ ਕਰਦੀਆਂ ਵਾ।
ਜੇ ਝੋਲੇ ਭਰ ਭਰ ਕੇ ਜਾਂਦੇ ਹੋਣ ਨਾ, ਆ ਤੁਹਾਡੇ ਭਰਾ ਦਾ ਘਰ ਨਾ ਬਣਿਆ ਹੁੰਦਾ, ਇਹ ਪਹਿਲੇ ਕੁੱਲਿਆਂ 'ਚ ਹੀ ਬੈਠਾ ਹੁੰਦਾ।
ਮੈਨੂੰ ਸਾਰਾ ਹੀ ਪਤਾ ਵਾ, ਸਾਰਾ ਕੁਝ ਤੇ ਬਦਲਤਾ ਘਰ ਦਾ ਹੈ। ਉਹ ਜਿਹੜੀਆਂ ਫੋਟੋਆਂ ਲੱਗੀਆਂ ਸੀ ਮਾਂ ਪਿਓ ਦੀਆਂ, ਉਹ ਕਿੱਥੇ ਰੱਖੀਆਂ ਆਈਆਂ ਵੱਡੀਆਂ ਸਿਆਣੀਆਂ?
ਫੋਟੋਆਂ ਮੈਂ ਸੁੱਟੀਆਂ ਨਹੀਂ ਗੀਆਂ, ਅੰਦਰ ਹੀ ਪਈਆਂ ਵਾਂ। ਜਦੋਂ ਪੇਂਟ ਕਰਾਇਆ ਸੀ ਨਾ, ਆ ਮੈਂ ਬਾਬਿਆਂ ਦੀਆਂ ਫੋਟੋਆਂ ਲਿਆ ਕੇ ਲਾਤੀਆਂ ਸੀਗੀਆਂ। ਆ ਦਰਬਾਰ ਸਾਹਿਬ ਦੀ ਲੱਗੀ ਆ, ਤਹਾਂ ਗੁਰੂਆਂ ਦੀ ਲੱਗੀ ਆ, ਇਹ ਫੋਟੋ ਮਾੜੀ ਆ?
ਮਾੜੀ ਮੈਂ ਕਦੋਂ ਕਹਿੰਨੀ ਆ? ਹੈ ਸਭ ਕੁਝ ਤੇ ਇੰਨਾ ਹੀ ਦੇਣਾ ਵਾ, ਪਰ ਇੱਕ ਗੱਲ ਵਾ, ਜਿਹੜੇ ਘਰ ਦੇ ਮਾਲਕ ਹੋਣ ਨਾ, ਉਹਨਾਂ ਦੀਆਂ ਫੋਟੋਆਂ ਲੱਗਦੀਆਂ ਹੁੰਦੀਆਂ।
ਤੇ ਕੋਈ ਗੱਲ ਨਹੀਂ, ਘਰ ਦੇ ਮਾਲਕ ਆ ਤੇ ਤੁਸੀਂ ਲੈ ਜਾਓ, ਉਹ ਅੰਦਰ ਪਈਆਂ ਫੋਟੋਆਂ, ਤੁਸੀਂ ਲਾ ਲਓ ਜਾ ਕੇ ਉੱਥੇ।
ਕੋਈ ਨਹੀਂ, ਮੈਂ ਤਾਂ ਲਾ ਹੀ ਲਊਂਗੀ, ਠੀਕ ਆ ਨਾ? ਮੈਂ ਵੇਖਣ ਡਈ ਆ ਸਾਰਾ ਕੁਛ ਵੀ ਸਭ ਕੁਝ ਬਦਲਤਾ ਫੜ ਕੇ ਤੂੰ ਤੇ ਭੈਣ।
ਲੈ ਦੱਸ, ਮੇਰਾ ਹੁਣ ਘਰ ਬਾਹਰ ਵਾ, ਮੈਂ ਜਿੱਥੇ ਮਰਜ਼ੀ ਫੋਟੋਆਂ ਰੱਖਾਂ ਟੱਕਾਂ, ਤੁਹਾਨੂੰ ਇਹਦੇ ਨਾਲ ਕੀ ਮਤਲਬ ਆ?
ਕੋਈ ਨਹੀਂ, ਰੱਖੀ ਢੱਕੀ ਜਾ, ਜਿੱਦਣ ਮੈਂ ਆਪਣੇ ਵੀਰ ਨੂੰ ਪੱਟੀ ਚਾੜੀ ਨਾ ਤਾਂ ਪਤਾ ਲੱਗ ਜੂਗਾ ਤੈਨੂੰ।
ਕੋਈ ਗੱਲ ਨਹੀਂ, ਵੀਰ ਨੂੰ ਵੀ ਚਾੜ ਕੇ ਵੇਖ ਲਓ। ਹੁਣ ਨਿਆਣੇ ਮੇਰੇ ਵਿਆਹੇ ਜਾਣਗੇ ਨਾ, ਫੇਰ ਵੀਰ ਨੂੰ ਪੱਟੀ ਪੜਾਇਓ, ਫੇਰ ਕੱਢਿਓ ਮੈਨੂੰ ਦੋਵੇਂ ਜਾਣੇ ਘਰੋਂ ਬਾਹਰ, ਜਦੋਂ ਮੇਰੀ ਨਹੁੰ ਆ ਜਾਊਗੀ।
ਗੱਲਾਂ ਵੇਖ ਕਿੱਦਾਂ ਕਰਦੀ ਆ। ਇਰਾਦਾ ਤੇ ਇਹੋ ਹੀ ਆ ਨਾ ਵੀ ਚੱਲ ਜੇ ਆਪਣੇ ਪਿੰਡ, ਮੈਂ ਬਹਿ ਨਹੀਂ ਰਹਿਣਾ, ਮੈਂ ਚਲੀ ਜਾਣਾ ਵਾ, ਠੀਕ ਆ ਨਾ?
ਮੈਂ ਇਹ ਨਹੀਂ ਕਹਿੰਦੀ ਵੀ ਪਿੰਡ ਚਲ ਜਾਓ, ਪਰ ਨਾ ਥੋੜੇ ਜਿਹਾ ਨਾ ਆਪਣੀ ਇੱਜ਼ਤ ਨਾਲ ਬਹੀਦਾ ਹੁੰਦਾ ਵਾ। ਰੋਟੀ ਪਾਣੀ ਜਿੱਦਾਂ ਦਾ ਬਣਿਆ ਚੁੱਪ ਕਰਕੇ ਖਾ ਲਈਦਾ ਵਾ। ਉੱਥੇ ਕਿੱਡੇ ਕੁ ਪਕਵਾਨ ਖਾਂਦੇ ਜੇ, ਉੱਥੋਂ ਹੀ ਨਹੁੰ ਨੇ ਮੱਥਾ ਟੇਕਿਆ ਹੋਣਾ ਵਾ, ਤਾਂ ਹੀ ਫੋਨ ਨਹੀਂ ਕੀਤਾ ਉਹਨੇ ਸਗਾਤ ਨੂੰ।
ਵੇਖਾਂ ਕਿੱਦਾਂ ਜ਼ੁਬਾਨ ਚੱਲਦੀ ਇਹਦੀ, ਹੈਂ? ਜੀ ਤੇ ਕਰਦਾ ਕੈਂਚੀ ਲੈ ਕੇ ਕੱਟਦਾ, ਪਰ ਕਰਾਂ ਕੀ, ਸਿਆਪਾ ਖਾਨਾ ਅੰਤਰਾ। ਇੱਕ ਅੰਤਰੀ ਉੱਥੇ ਵੀ ਨਹੁੰ ਉਦਾਂ ਦੀ ਮਿਲ ਗਈ ਮੈਨੂੰ, ਤੇ ਗਾੜੀ ਆਈ ਆ ਤੇ ਭਰਜਾਈ ਵੀ ਡੈ ਪਈ ਅੱਖਾਂ ਕੱਢਣ। ਹੁਣ ਕੀ ਕਰਾਂ? ਜੇ ਹੁਣ ਚਲ ਗਈ ਨਾ ਛੇਤੀ ਤੇ ਅਗਲੀ ਨੇ ਕਹਿਣਾ ਵੀ ਬਣੀ ਨਹੀਂ ਹੁਣੀ ਉੱਥੇ ਤਾਂ ਆ ਗਈ ਆ। ਹੁਣ ਦੋ ਚਾਰ ਦਿਨ ਤੇ ਮੈਨੂੰ ਕੱਢਣੇ ਹੀ ਪੈਣੇ ਆ ਤੇ ਫੇਰ ਹੀ ਜਾਊਂਗੀ। ਚੱਲ ਕੋਈ ਨਹੀਂ, ਵੀਰ ਨੂੰ ਲਾਉਂਦੀ ਲੁੱਤੀਆਂ, ਇਹਦੀ ਤੇ ਗੁੱਤ ਪਟਾਉਂਗੀ ਚੱਜ ਨਾਲ ਹੀ ਮੈਂ।
ਦਲਜੀਤ ਕੁੜੇ, ਕਿੱਥੇ ਗਈਆਂ ਜੇ?
ਉਹ ਸਤਿ ਸ਼੍ਰੀ ਅਕਾਲ ਆਂਟੀ।
ਸਤਿ ਸ਼੍ਰੀ ਅਕਾਲ। ਲੈ ਪੁੱਤ, ਮੈਂ ਤਾਂ ਸਾਰੇ ਆਵਾਜ਼ਾਂ ਮਾਰ ਮਾਰ ਸ਼ਦੈਣ ਹੋ ਗਈ ਬਾਹਰ ਹੈ।
ਹੋਰ? ਨਹੀਂ ਨਹੀਂ, ਮੈਂ ਤੇ ਅੰਦਰ ਬੈਠੀ ਸੀ।
ਅੱਛਾ, ਨੀ ਤੂੰ ਕਿੱਦਾਂ ਬੈਠੀ ਅੱਜ? ਤੇਰੀ ਸੱਸ ਕਿੱਥੇ ਆ?
ਆਂਟੀ, ਮੰਮੀ ਤੇ ਗਏ ਆ ਪੇਕੇ ਆਪਣੇ।
ਅੱਛਾ, ਤਾਂ ਹੀ ਫਿਰ ਮੈਂ ਆਖਾਂ ਵੀ ਦਲਜੀਤ ਅੱਜ ਕੁਰਸੀ ਤੇ ਬਹਿ ਕੇ ਫੋਨ ਕਿੱਦਾਂ ਵੇਖਣ ਡਈ ਆ, ਹੈ?
ਕਹਿਣ ਡੇ ਮੈਂ ਜਾਣਾ ਸੀ ਦੋ ਚਾਰ ਦਿਨ, ਤੇ ਮੈਂ ਕਿਹਾ ਚੱਲ ਚੱਲ ਜਾਓ।
ਅੱਛਾ, ਚੱਲ ਵਧੀਆ ਹੋਇਆ ਗਈ ਆ ਤੇ ਤੇਰੀ ਜਾਨ ਮਗਰੋਂ ਸੌਖੀ ਹੋਈ ਆ, ਹੈ? ਤੂੰ ਵੀ ਸੁੱਖ ਦਾ ਸਾਹ ਲਿਆ ਵਾ। ਗੱਲ ਮੇਰੀ ਸਹੀ ਹੈ ਕਿ ਨਹੀਂ?
ਨਹੀਂ, ਉਹ ਤੇ ਗੱਲ ਤੁਹਾਡੀ ਠੀਕ ਆ।
ਹੈ ਨੀ ਉਹ ਤੇ ਤੇਰੀ ਜਾਨ ਮੁੱਠੀ 'ਚ ਰੱਖਦੀ ਆ, ਹੈ? ਤੈਨੂੰ ਭਜਾਈ ਫਿਰਦੀ ਸਾਰਾ ਦਿਨ।
ਆਂਟੀ, ਕੰਮ ਦੀ ਨਹੀਂ ਕੋਈ ਗੱਲ, ਜਿਹੜਾ ਬੋਲਦੇ ਆ ਨਾ ਉਹ ਨਹੀਂ ਜੇ ਚੰਗਾ ਲੱਗਦਾ।
ਉਹ ਤੇ ਗੱਲ ਤੇਰੀ ਸਹੀ ਆ, ਪਰ ਕੰਮ ਵੀ ਚੱਲ ਆਪ ਕਿਹੜੀ ਉਹ ਮਾੜੀ ਲਿੱਸੀ ਆ, ਹੈ? ਚੰਗੀ ਭਲੀ ਅਜੇ ਹੈਗੀ ਆ, ਤੇ ਜੇ ਆਪ ਹੀ ਥੋੜਾ ਬਹੁਤਾ ਕਰ ਲਿਆ ਕਰੇ ਤੇ ਕੀ ਕਹ ਜਾਣਾ ਉਹਦਾ।
ਚੱਲ ਆਂਟੀ, ਕੰਮ ਤੇ ਬੰਦਾ ਕਰ ਹੀ ਲੈਂਦਾ ਵਾ, ਅੱਗੋਂ ਬੰਦਾ ਬੋਲੇ ਤੇ ਸਹੀ ਚੱਜ ਨਾਲ।
ਆਹੋ, ਜ਼ਬਾਨ ਨੀ ਚੰਗੀ ਉਹਦੀ, ਜ਼ਬਾਨ ਬੜੀ ਵਡਵੀਂ ਆ।
ਉਹ ਤੇ ਝੱਟ ਗੱਲ ਗੱਲ ਤੇ ਲੜਾਈ ਕਰਦੇ ਆ।
ਨੀ ਕਿਹੜੀ ਗੱਲ ਲੜਦੀ ਆ ਤੇਰੇ ਨਾਲ ਉਹ?
ਕੋਈ ਗੱਲ ਹੋਵੇ ਤੇ ਤੁਹਾਨੂੰ ਦੱਸਾਂ, ਜਿਹੜੀ ਮਰਜ਼ੀ ਗੱਲ ਤੋਂ ਗੱਲ ਗੱਲ ਪੈ ਜਾਣਾ।
ਹਾਂ, ਅੱਛਾ, ਬੇਵਜ੍ਹਾ ਹੀ ਰੌਲਾ ਪਾਉਂਦੀ ਰਹਿੰਦੀ ਆ।
ਬੇਵਜ੍ਹਾ ਹੀ ਬਸ।
ਚੱਲ ਵਧੀਆ ਹੋਇਆ ਨਿਕਲੀ ਆ ਤੇ ਹੁਣ ਤੇਰੇ ਤੇ ਚਾਰ ਦਿਨ ਸੌਖੇ ਨਿਕਲਣਗੇ, ਰਹਿਣਾ ਹੁਣ ਉਹਨੇ।
ਹੁਣ ਮੈਨੂੰ ਇਹ ਆ ਕਿ ਕਿਤੇ ਉੱਥੇ ਜਾ ਕੇ ਨਾ ਲੜੇ ਹੋਣ।
ਵੀ ਉੱਥੇ ਜੋ ਮਰਜ਼ੀ ਕਰੇ, ਗਈ ਪੇਕੇ ਆ?
ਪੇਕੇ ਗਏ ਆ।
ਅੱਛਾ ਅੱਛਾ, ਠੀਕ, ਫਿਰ ਨੀ ਕੋਈ ਗੱਲ, ਪੇਕਿਆਂ ਜਰ ਲੈਣੀਆਂ ਉਹਦੀਆਂ, ਪਤਾ ਉਹਨਾਂ ਨੂੰ ਸਾਡੀ ਕਿੱਦਾਂ ਦੀ ਬਲਾ ਵਾ। ਚੱਲ ਕੋਈ ਨੀ ਆ।
ਆਂਟੀ, ਜਦੋਂ ਗਾੜੀ ਵੀ ਨੂੰਹਾਂ ਹੋਣ ਨਾ, ਜੇ ਬੰਦਾ ਹਿਸਾਬ ਨਾਲ ਚੱਲੂਗਾ ਤੇ ਫੇਰ ਹੀ ਹੈ ਨਾ।
ਇਹ ਤੇ ਗੱਲ ਤੇਰੀ ਸਹੀ ਆ ਪੁੱਤ।
ਅੱਜ ਕੱਲ ਗੱਲ ਤੇ ਕੋਈ ਨਹੀਂ ਜਰਦਾ ਹੈਗਾ।
ਇਹ ਤੇ ਸਿਆਣਪ ਹੀ ਆ ਨਾ ਆਪੋ ਆਪਣੀ। ਜੇ ਹੁਣ ਸਿਆਣਪ ਵਰਤੂਗੀ ਤੇ ਚੁੱਪ ਕਰਕੇ ਉੱਥੇ ਬੈਠੀ ਰਹੂਗੀ, ਤੇ ਜੇ ਨਾ ਵਰਤੀ, ਜੇ ਚਾਰ ਗੱਲਾਂ ਕਰੂਗੀ ਉਹਨਾਂ ਕੋਲ ਤਾਂ ਕਰਵਾ ਕੇ ਆਪੇ ਆਪਣੇ ਘਰ ਆ ਜੂਗੀ ਨਾ, ਪਤਾ ਲੱਗ ਜਾਣਾ ਵਾ। ਜੇ ਤਾਂ ਰਹਿ ਗਈ ਚਾਰ ਦਿਨ ਟਿਕ ਗਈ ਤੇ ਫੇਰ ਸਮਝ ਵੀ ਚੁੱਪ ਚਪੀਤੀ ਉੱਥੇ ਰਹਿ ਗਈ ਆ, ਤੇ ਜੇ ਨਾ ਟਿਕੀ ਆ ਗਈ ਤੇ ਫੇਰ ਸਮਝ ਪੰਗਾ ਪਾ ਕੇ ਆਈ ਆ।
ਆ ਫੇਰ ਤੇ ਹੁਣ ਜਿੱਦਣ ਚੱਲੇ ਉਦਣ ਵੀ ਮੇਰੇ ਗੱਲ ਹੀ ਪੈਣ ਡੇ ਸੀ।
ਅੱਛਾ, ਨਾ ਉਹ ਕਿਹੜੀ ਗੱਲੋਂ?
ਤੇਰੇ ਦੁੱਖੋਂ ਚੱਲੀ ਆ, ਤੂੰ ਕੱਢਿਆ ਮੈਨੂੰ ਘਰੋਂ ਬਾਹਰ।
ਲੈ ਤੇ ਕਹਿ ਮੁੜ ਕੇ ਨਹੀਂ ਆਉਣਾ, ਮੁੜ ਕੇ ਫੇਰ ਇੱਥੇ ਹੀ ਆਉਣਾ ਹੈ।
ਮੈਂ ਕਿਹਾ ਮੈਂ ਤਾਂ ਮੈਂ ਕਾਹਤੋਂ ਤੁਹਾਨੂੰ ਕੱਢਣਾ, ਤੁਹਾਡਾ ਘਰ ਪਹਿਲਾਂ, ਮੇਰਾ ਤੇ ਬਾਅਦ ਵਿੱਚ ਆ।
ਨਹੀਂ ਹੈ ਤੇ ਤੇਰੀ ਸੱਸ ਆ, ਹੈ? ਕਰਨ ਵਾਲੇ ਤੂੰ ਗੁੱਸਾ ਹੀ ਆ, ਤੇ ਪਰ ਮੇਰੇ ਕੋਲ ਰਿਹਾ ਨਹੀਂ ਜਾਣ ਡਿਆ। ਹੈ ਉਹਦੀ ਐਡੀ ਲੰਮੀ ਜ਼ਬਾਨ ਵਾ, ਕਿਸੇ ਨਾਲ ਨੀ ਬਣਾ ਕੇ ਰੱਖੀ ਉਹਨੇ, ਹੈ?
ਉਹ ਤਾਂ ਮੈਨੂੰ ਪਤਾ ਹੀ ਆ।
ਨਾ ਕਿਤੇ ਆਂਢ ਗੁਆਂਢ ਬਣਾਈ ਉਹ, ਤੇ ਨਾ ਹੀ ਵੇਖ ਲਾ ਨੌ ਘਰ ਵਿੱਚ ਹੀ ਉਹ, ਤੇ ਨਾ ਹੀ ਤੈਨੂੰ ਜੀਣ ਦਿੰਦੀ ਉਹ, ਨਾ ਟਿਕਣ ਦਿੰਦੀ ਤੈਨੂੰ ਉਹ।
ਮਾੜੀ ਗੱਲ ਵਾ ਇਹ।
ਸਹੀ ਗੱਲ ਆ।
ਆ ਚੱਲ ਪੁੱਤ, ਤੂੰ ਹੀ ਆ ਜਿਹੜੀ ਕੱਟੀ ਜਾਂਦੀ ਉਹਦੇ ਨਾਲ, ਕਿਤੇ ਕੋਈ ਹੋਰ ਹੁੰਦੀ ਨਾ ਤੇ ਕਦੋਂ ਦੀ ਇੱਥੋਂ ਨਿਕਲ ਜਾਂਦੀ, ਪਰ ਆਪਣੇ ਪੈਰ ਟਿਕਾ ਕੇ ਰੱਖੀ।
ਨਹੀਂ ਨਹੀਂ, ਉਹ ਨਹੀਂ ਮੈਨੂੰ ਕੋਈ ਗੱਲ ਹੈਗੀ।
ਆ ਜ਼ਬਾਨ ਬੜੀ ਲੰਮੀ ਇਹਦੀ, ਵਹਿੰਦੀ ਨੀ ਕੋਈ ਬੋਲਣ ਲੱਗੀ ਏ।
ਉਹ ਤੇ ਮੈਨੂੰ ਪਤਾ ਵਾ।
ਪਤਾ ਕੀ ਆ, ਆਹ ਜਿਹੜੀ ਚੌਧਰ ਵਾ ਨਾ, ਇਹ ਨੀ ਉਹ ਟਿਕਣ ਦਿੰਦੀ।
ਹਾਂਜੀ ਹਾਂਜੀ। ਹਾਂ।
ਬਸ ਉਹਨੂੰ ਇਹ ਆ ਕਿ ਜੋ ਕੁਛ ਹੈਗਾ ਮੇਰਾ, ਮੈਂ ਮੈਂ ਏਦਾਂ ਮੈਂ ਏਦਾਂ, ਕਿ ਬਸ ਨਹੁੰ ਨਾ ਮੇਰੀ ਕਹਿ ਦੇ ਵੀ ਹਾਂ ਮੈਂ ਵੀ ਆ ਘਰ ਵਿੱਚ ਹੈਗੀ ਆ।
ਸਹੀ ਗੱਲ ਆ, ਇਹ ਤੇ ਗੱਲ ਹੈਗੀ ਤੁਹਾਡੀ।
ਹਾਂ ਤੇ ਚੱਲ ਕੋਈ ਨੀ ਪੁੱਤ, ਕੀ ਲੈਣਾ ਦੁਨੀਆ ਤੋਂ, ਹੈਂ, ਕੱਖ ਵੀ ਨੀ, ਸਭ ਕੁਛ ਇੱਥੇ ਹੀ ਰਹਿ ਜਾਣਾ।
ਮੈਂ ਤੇ ਕਹਿੰਦੀ ਹਾਂ ਚੱਲ ਚਾਰ ਦਿਨ ਗਏ ਤੇ ਚੰਗੇ ਹੋ ਕੇ ਆਉਣ।
ਨਹੀਂ ਉਹਨੇ ਕਿੱਥੋਂ ਚੰਗੀ ਹੋਣਾ ਵਾ, ਕਿਤੇ ਸੁਭਾਅ ਵੀ ਬਦਲਦੇ ਬੰਦੇ ਦੇ, ਸੁਭਾਅ ਨੀ ਬਦਲਣਾ ਉਹਦਾ।
ਇਹ ਤੇ ਗੱਲ ਹੈਗੀ ਆ।
ਆ ਤੂੰ ਚਾਰ ਦਿਨ ਸੌਖੇ ਕੱਢ ਲਾ, ਆਪਣੀ ਜ਼ਿੰਦਗੀ ਜੀ ਲਾ ਆਰਾਮ ਨਾਲ, ਹੈਂ।
ਸਹੀ ਗੱਲ ਆ ਤੁਹਾਡੀ।
ਆਹੋ, ਤੇ ਉਹਨੇ ਤਾਂ ਉਹੋ ਜਿਹੀ ਹੋਣਾ ਵਾ ਜਿਹੋ ਜਿਹੀ ਗਈ ਆ, ਉਹਨੇ ਨੀ ਬਦਲਣਾ। ਉੱਥੇ ਭਾਵੇਂ ਚਾਰ ਦਿਨ ਹੱਸ ਆਏ ਖੇਡ ਆਏ।
ਆਹ ਤੇ ਤੁਸੀਂ ਅੱਜ ਸਬੱਬ ਨਾਲ ਹੀ ਮੇਰੇ ਲਾਗੇ ਆ ਗਏ, ਨਹੀਂ ਤੇ ਤੁਹਾਨੂੰ ਮੇਰੇ ਲਾਗੇ ਆਉਣ ਵੀ ਨਹੀਂ ਦੇਣਾ।
ਨੀ ਕਿੱਥੋਂ, ਨੀ ਕਿੱਥੋਂ, ਆਹੋ ਉਹ ਤੇ ਮੇਰੇ ਵੱਲ ਵੇਖ ਕੇ ਏਡਾ ਮੂੰਹ ਕਰ ਲੈਂਦੀ ਆ।
ਉੱਥੇ ਹੀ ਮੋੜ ਦਿੰਦੇ ਮੈਨੂੰ ਲੱਗਦਾ।
ਉਹਨੇ ਕਿਹੜੀ ਕਦੇ ਕੋਈ ਚੰਗੀ ਗੱਲ ਕਰਨੀ ਆ, ਉਹਨੇ ਬਸ ਤੇ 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 ਕਰੀ ਜਾਣਾ ਹੁੰਦਾ ਉਹਨੇ ਬਸ, ਆਹ ਨੀ ਚੰਗਾ, ਉਹ ਨੀ ਚੰਗਾ, ਆਹ ਮਾੜਾ, ਉਹ ਮਾੜਾ ਵਾ।
ਨਾ ਨਾ।
ਮੇਰੇ ਨਾਲ ਕਿਹੜਾ ਚੰਗਾ ਰਹਿੰਦੀ ਆ, ਮੇਰੇ ਨੁਸਮਲੀਆਂ ਕੱਢਦੀ ਰਹਿੰਦੀ ਆ।
ਤੁਹਾਨੂੰ ਨੀ ਪਤਾ ਪੈ ਹੀ ਜਾਂਦੇ ਆ।
ਹਾਂ ਨਹੀਂ ਪੁੱਤ, ਚਾਹ ਨੀ ਪੀਣੀ, ਅੱਜ ਤਾਂ ਮੌਕਾ ਮਿਲਿਆ ਗੱਲਾਂ ਕਰਨ ਦਾ, ਹੈਂ, ਅੱਜ ਤੇ ਗੱਲਾਂ ਚਾਰ ਕਰ ਲਈਆਂ ਵਾ, ਇਹ ਕਿੱਥੋਂ ਹੋਣੀਆਂ ਸੀਗੀਆਂ।
ਚੱਲ ਤੁਸੀਂ ਬੈਠੋ, ਮੈਂ ਚਾਹ ਬਣਾ ਕੇ ਲਿਆਵਾਂ ਤੁਹਾਡੇ ਵਾਸਤੇ। ਨਹੀਂ, ਸਹੀ ਗੱਲ ਆ।
ਚੱਲ ਹੁਣ ਇਹ ਆ ਵੀ ਚਾਰ ਦਿਨ ਗਈ ਆ ਤੇ ਮੈਂ ਮੁੜ ਕੇ ਫੇਰ ਚੱਕਰ ਮਾਰ ਲੂੰਗੀ।
ਆ ਜਿਓ ਆ ਜਿਓ, ਕੋਈ ਗੱਲ ਨਹੀਂ।
ਆਹੋ ਨਹੀਂ ਆਉਂਗੀ ਮੈਂ, ਆਉਣਾ ਕਿਉਂ ਨਹੀਂ ਆ, ਤੇ ਜੇ ਹੁੰਦੀ ਇੱਥੇ ਬੜਾ ਇਹੋ ਵੇਲੇ ਅੰਦਰ ਮੈਂ ਝਾਤੀ ਮਾਰ ਕੇ ਹਾਲ ਚਾਲ ਪੁੱਛ ਕੇ ਨਿਕਲ ਜਾਣਾ ਸੀ।
ਕੋਈ ਨਹੀਂ, ਮੈਂ ਵੀ ਆਉਂਗੀ।
ਤੂੰ ਵੀ ਆਇਆ ਕਰ। ਆ ਇਹਦਾ ਕੀ ਆ, ਇਹਨੇ ਤਾਂ ਬੋਲੀ ਜਾਣਾ ਵਾ, ਜੇ ਤੂੰ ਚੁੱਪ ਰਹੇਂਗੀ ਤਾਂ ਵੀ ਉਹਦਾ ਓਨਾ ਰੌਲਾ ਵਾ, ਤੇ ਜੇ ਤੂੰ ਮਾਸਾ ਗਾੜੀ ਬੋਲੇਂਗੀ ਤਾਂ ਵੀ ਉਹਦਾ ਓਨਾ ਰੌਲਾ ਵਾ।
ਆਉਂਗੀ ਆਉਂਗੀ। ਹਾਂ, ਸਹੀ ਗੱਲ ਆ। ਤਾਂ ਵੀ ਉਹੀ ਗੱਲ ਆ।
ਆ ਤਾਂ ਵੀ ਆਪਣੇ ਅੰਦਰਾਂ ਲਾਉਣੀਆਂ ਵਾ।
ਨਹੀਂ ਨਹੀਂ, ਕੋਈ ਨਹੀਂ, ਮੈਂ ਵੀ ਆਉਂਗੀ।
ਆ ਕੋਈ ਗੱਲ ਨੀ, ਖੁਸ਼ ਰਿਹਾ ਕਰ। ਆ ਖਾਧੀਆਂ ਪੀਤੀਆਂ ਹੁੰਦੀਆਂ ਸਾਰੀਆਂ ਇਹੋ ਜਿਹੀਆਂ ਗੱਲਾਂ।
ਹਾਂਜੀ ਹਾਂਜੀ।
ਕੋਈ ਨੀ, ਚਾਹ ਕਿਤੇ ਫੇਰ ਪੀਵਾਂਗੇ। ਚੰਗਾ।
ਮੈਂ ਤਾਂ ਕਹਿੰਦੀ ਬਹਿ ਜਾਂਦੇ, ਪੀ ਜਾਂਦੇ ਚਾਹ।
ਨਹੀਂ ਜੇ ਮੈਨੂੰ ਪਤਾ ਹੁੰਦਾ ਨਾ, ਮੈਂ ਆਪਣੇ ਕੰਮ ਸਾਂਭ ਕੇ ਆਉਂਦੀ, ਮੈਨੂੰ ਕੀ ਪਤਾ ਸੀ ਬਲਾ ਘਰ ਨਹੀਂ ਆ। ਕੋਈ ਨੀ, ਹੁਣ ਜਿੱਦਣ ਆਉਂਗੀ ਨਾ, ਮੈਂ ਵੀ ਆਪਣਾ ਸਾਰਾ ਕੰਮ ਸਾਂਭ ਕੇ ਆਉਂਗੀ।
ਹਾਂ। ਚਲੋ ਠੀਕ ਆ ਆਂਟੀ।
ਆ ਤੇ ਫਿਰ ਮੈਂ ਘੜੀ ਬਹਿ ਜਾਊਂਗੀ। ਹੁਣ ਨਾ ਉਦਾਂ ਹੀ ਸਭ ਕੁਛ ਛੱਡ ਆਈ ਰਸੋਈ ਦੇ ਵਿੱਚ, ਤੇ ਮੈਂ ਜਾ ਕੇ ਵੇਖਾਂ।
ਹਾਂਜੀ ਹਾਂਜੀ। ਠੀਕ ਆ ਠੀਕ ਆ। ਚਲੋ ਠੀਕ ਆ ਆਂਟੀ।
ਚੰਗਾ ਫਿਰ, ਹੈਂ।
ਚੰਗਾ ਆਂਟੀ। ਚੱਲ ਵਧੀਆ ਕੀਤਾ ਆਂਟੀ ਆ ਗਏ, ਮੇਰਾ ਵੀ ਕਦੀ ਟਾਈਮ ਪਾਸ ਹੋ ਗਿਆ ਵਧੀਆ।
ਦਲਜੀਤ, ਆ ਕਿੱਧਰ ਆਏ ਆਂਟੀ?
ਹਾਂਜੀ। ਲੈ ਆ ਨਹੀਂ ਸਕਦੇ?
ਨਹੀਂ ਆ ਤੇ ਸਕਦੇ ਆ, ਉਹ ਤਾਂ ਕੋਈ ਗੱਲ ਨਹੀਂ ਗੀ।
ਉਦਾਂ ਹੀ ਆਏ ਸੀਗੇ।
ਪੱਕੀ ਗੱਲ ਆ ਨਾ?
ਆਹੋ, ਦੱਸ ਆ ਨਹੀਂ ਸਕਦੇ ਹੈਗੇ?
ਮੇਰੇ ਇੱਕ ਗੱਲ ਦਾ ਧਿਆਨ ਰੱਖੀ, ਗੱਲ ਸੁਣ ਲੈ ਮੇਰੀ ਚੰਗੀ ਤਰ੍ਹਾਂ। ਆਪਣੇ ਘਰ ਦੀ ਗੱਲ ਜੇ ਬਾਹਰ ਨਿਕਲੀ ਤੇ ਫਿਰ ਵੇਖ ਲਈ।
ਦੱਸ ਮੈਂ ਸ਼ੁਦੈਣ ਆ?
ਸ਼ਦੈਣ ਤੇ ਨਹੀਂ ਗੀ, ਉਹ ਤਾਂ ਮੈਨੂੰ ਪਤਾ ਤੂੰ ਅਕਲ ਵਾਲੀ ਆ, ਪਰ ਫਿਰ ਵੀ।
ਉਦਾਂ ਹੀ ਆਏ ਸੀ, ਕਹਿੰਦੇ ਮੈਂ ਮੈਂ ਕਿਹਾ ਵੇਖ ਕੇ ਆਉਣੀ ਜੀਵਨ ਕੀ ਕਰਨ ਦੀ।
ਚਲੋ ਉਹ ਤੇ ਕੋਈ ਗੱਲ ਨਹੀਂ ਗੀ, ਆਉਣਾ ਚਾਹੀਦਾ ਵਾ।
ਹਾਂ।
ਬਾਕੀ ਕੋਈ ਗੱਲ ਨਹੀਂ, ਬਾਕੀ ਜਿਹੜੀ ਗੱਲ ਸਮਝਾਤੀ ਨਾ ਆਪਣੇ ਧਿਆਨ 'ਚ ਰੱਖੀ, ਸਮਝੀ ਗੱਲ? ਜੇ ਮੈਨੂੰ ਪਤਾ ਲੱਗ ਗਿਆ, ਠੀਕ ਆ, ਇਹਦੇ ਬਾਹਰ ਦੇ ਲੋਕ ਆ ਨਾ, ਇਹ ਲੈਂਦੇ ਸਵਾਦ, ਸਮਝ ਗਈ ਨਾ ਗੱਲ? ਆਹ ਧਿਆਨ ਰੱਖੀ ਇਹ ਗੱਲ ਦਾ, ਫਿਰ ਨਾ ਕਹੀ ਕਿ ਮੈਨੂੰ ਪਤਾ ਨਹੀਂ ਲੱਗਿਆ।
ਚੰਗਾ ਚੰਗਾ। ਮੈਂ ਤੁਹਾਨੂੰ ਕਿਹਾ ਦੱਸ ਉਹ ਆ ਨਹੀਂ ਸਕਦੇ ਹੈਗੇ?
ਓਏ ਆਉਣ, ਲੱਖ ਵਾਰੀ ਆਉਣ, ਕੋਈ ਚੱਕਰ ਨਹੀਂ ਆ, ਚਾਹ ਪਾਣੀ ਪਿਆ ਲਓ, ਆਪਣੀ ਰਾਜ ਨਹੀਂ ਦੱਸਣਾ, ਆਪਣੀ ਗੱਲ ਨਹੀਂ ਦੱਸਣੀ ਕਿਸੇ ਨੂੰ, ਠੀਕ ਆ?
ਗੁਆਂਢ ਗੁਆਂਢੀਆਂ ਦੇ ਘਰ ਹੀ ਆਉਂਦੇ ਆ। ਚੰਗਾ ਚੰਗਾ।
ਆਹੋ, ਧਿਆਨ ਰੱਖੀ।
ਚੰਗਾ।
ਚੱਲ ਪੁੱਤ।
ਵੇਖਿਆ ਕਿੰਨੇ ਦਿਨ ਹੋ ਗਏ ਮੈਨੂੰ ਆਈ ਨੂੰ, ਨਹੁੰ ਮੇਰੀ ਨੇ ਫੋਨ ਤੱਕ ਨਹੀਂ ਕੀਤਾ। ਉਹਦੇ ਵਾਸਤੇ ਤਾਂ ਚੰਗਾ ਵਾ, ਘਰੋਂ ਨਿਕਲੀ ਆ, ਉਹਦੀਆਂ ਰੈਵਗਾਂ ਹੋਈਆਂ ਹੋਣੀਆਂ ਵਾ, ਹੈਂ, ਮਾਲਕਣ ਬਣੀ ਹੋਣੀ ਆ ਘਰ ਦੀ, ਟੌਰ ਨਾਲ ਫਿਰਦੀ ਹੋਣੀ ਸਾਰੇ ਵਿਹੜੇ ਦੇ ਵਿੱਚ, ਨਾ ਕੋਈ ਰੋਕ ਨਾ ਕੋਈ ਟੋਕ, ਹੈਂ।
ਤੇ ਇਹਦਾ ਹਾਲ ਵੇਖ ਮੇਰੇ ਬੰਦੇ ਦਾ, ਇਹਨੇ ਵੀ ਨਹੀਂ ਜ਼ਰੂਰੀ ਸਮਝਿਆ ਵੀ ਇਹਨੂੰ ਮੈਂ ਫੋਨ ਕਰ ਲਾਂ। ਦੱਸ, ਜੇ ਨੌ ਨੂੰ ਨੀਗਾ, ਨੌ ਤੇ ਚਾਹੁੰਦੀ ਆ ਵੀ ਸੱਸ ਘਰੋਂ ਨਿਕਲੀ ਰਵੇ, ਤੇ ਬੰਦੇ ਨੂੰ ਤਾਂ ਲੋੜ ਵਾ ਨਾ, ਉਹ ਤੇ ਕਮ ਸੇ ਕਮ ਫੋਨ ਕਰਕੇ ਪੁੱਛ ਸਕਦਾ ਸੀ ਨਾ ਵੀ ਜੀਵਨ ਕੀ ਹਾਲ ਵਾ, ਕਦੋਂ ਆਉਣਾ ਵਾ, ਹੈਂ? ਉਹਨੇ ਵੀ ਨਹੀਂ ਕੀਤਾ। ਤੇ ਉੱਤੋਂ ਮੁੰਡੇ ਦਾ ਹਾਲ ਵੇਖ ਲਾ, ਜਿਹੜਾ ਮੇਰੇ ਤੋਂ ਬਿਨਾਂ ਕਿਤੇ ਹਿਲਦਾ ਨਹੀਂ ਹੁੰਦਾ, ਤੇ ਹੁਣ ਉਦੋਂ ਦਾ ਫੋਨ ਹੀ ਨਹੀਂ ਕੀਤਾ। ਬੁੱਢੀ ਦੇ ਮਗਰ ਮਗਰ ਫਿਰਦਾ ਹੋਣਾ ਵਾ, ਹੈਂ? ਮੈਨੂੰ ਤਾਂ ਸਾਰੀਆਂ ਗੱਲਾਂ ਦਾ ਪਤਾ ਵਾ। ਆ ਤੇ ਮੈਂ ਗਈ ਆ, ਪਰ ਧਿਆਨ ਮੇਰਾ ਵਿੱਚ ਹੀ ਆ। ਹੁਣ ਕੀ ਕਰਾਂ, ਸਮਝ ਨਹੀਂ ਆਉਣ ਡਈ, ਜਾਵਾਂ ਕਿ ਨਾ ਜਾਵਾਂ। ਪਰ ਜੇ ਮੈਂ ਏਦਾਂ ਚਲ ਗਈ ਨਾ, ਫਿਰ ਮੇਰੀ ਇੱਜ਼ਤ ਨਹੀਂ ਰਹਿਣੀ, ਮੇਰੀ ਕਦਰ ਘਟ ਜਾਣੀ ਆ ਵੀ ਆਪੇ ਗਈ ਤੇ ਆਪੇ ਆ ਗਈ। ਕੋਈ ਗੱਲ ਨਹੀਂ, ਕੱਢਣੀ ਆ ਇੱਕ ਦੋ ਦਿਨ ਹੋਰ, ਵੇਹਨੀ ਆ ਕੀ ਕਰਦੇ ਆ, ਫਿਰ ਆਪ ਫੋਨ ਕਰਕੇ ਨਾ ਫੇਰ ਇਹਦੀ ਕਲਾਸ ਲਾਉਂਗੀ। ਪਰ ਜਿਹੜੀ ਮੇਰੀ ਨੌਂ ਆ ਨਾ, ਹੈਗੀ ਬੜੀ ਚਲਾਕ ਆ, ਹੈਂ? ਕਿੱਡੀ ਚਲਾਕੀ ਦੇ ਨਾਲ ਮੈਨੂੰ ਘਰੋਂ ਬਾਹਰ ਨਿਕਲਣ ਤੇ ਮਜਬੂਰ ਕਰਤਾ, ਹੈਂ? ਆਪ ਉੱਥੇ ਆ ਕਿੱਡੇ ਟੌਰ ਨਾਲ ਫਿਰਦੀ, ਮੈਂ ਨਹੀਂ ਕੰਮ ਕਰਨਾ ਕੋਈ ਵੀ, ਤੁਸੀਂ ਕੰਮ ਕਰੋਗੇ ਸਾਰੇ। ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਅੱਜ ਕੱਲ੍ਹ ਦੀਆਂ ਨੌਵਾਂ ਨੂੰ ਕੀ ਹੋ ਗਿਆ ਵਾ, ਸੱਸਾਂ ਦੀ ਕੋਈ ਇੱਜ਼ਤ ਨਹੀਂ ਰਹਿ ਗਈ, ਹੈਂ? ਸੱਸਾਂ ਤਾਂ ਟਿੱਚ ਜਾਣਦੀਆਂ ਵਾ ਵੀ ਅਸੀਂ ਆ ਗਈਆਂ ਹੁਣ ਤੇ ਤੁਸੀਂ ਬਾਹਰ ਹੋ ਜਾਓ ਘਰੋਂ। ਹੱਦ ਹੋ ਗਈ ਆ। ਚੱਲ ਮਨਾ, ਕੋਈ ਗੱਲ ਨਹੀਂ, ਹੁਣ ਤੇ ਭਰਜਾਈ ਮਿਹਣੇ ਮਾਰਨ ਡੈ ਪਈ ਆ ਵੀ ਤੇਰਾ ਫੋਨ ਕੋਈ ਨਹੀਂ ਆਇਆ ਮਗਰੋਂ। ਅੱਜ ਇਦਾਂ ਕਰੂੰਗੀ, ਐਕਟਿੰਗ ਕਰੂੰਗੀ ਫੋਨ ਕਰਨ ਦੀ ਵੀ ਮੈਨੂੰ ਫੋਨ ਆਉਣ ਡਿਆ ਵਾ, ਫੇਰ ਵੇਖੀ ਇਹਦਾ ਹਾਲ ਤੂੰ। ਇਹ ਵੀ ਕਿਹੜੀ ਘੱਟ ਵਾ, ਚੌਵੀ ਘੰਟੇ ਨਜ਼ਰਾਂ ਮੇਰੇ ਤੇ ਰੱਖਦੀ ਆ ਵੀ ਕੀ ਕਰਦੀ ਆ ਤੇ ਕੀ ਨਹੀਂ ਕਰਦੀ। ਕੋਈ ਨਹੀਂ ਰਮਨ, ਜੇ ਤੂੰ ਰਮਨ ਆ ਨਾ ਤੇ ਮੈਂ ਵੀ ਜੀਵਨ ਆ, ਤੈਨੂੰ ਵੀ ਸਿੱਧੀ ਕਰਕੇ ਜਾਊਂਗੀ ਇੱਥੋਂ।